ਬਾਈ ਦੇਖੋ, ਮਾੜੀ ਕਿਸਮਤ, tyre fut ਗਿਆ ਬਾਈ ਗੱਡੀ ਦਾ। ਡੀਜ਼ਲ ਪਾਉਣ ਲੱਗਿਆ ਬਾਈ ਮਸ਼ੀਨ ਮਾ ਆਪਾਂ। ਹਾਂਜੀ, 114 ਲੀਟਰ ਪੈ ਗਿਆ ਜੀ, ਦੇਖੋ, 10,000 ਦਾ।
ਚੱਲ।
ਬਾਈ, ਬੁਰਾ ਹੀ ਕੀਤਾ ਬਾਈ ਮਸ਼ੀਨ ਦਾ। ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਤੁਸੀਂ ਵਧੀਆ ਤੇ ਗੁੱਡ ਹੋਵੋਗੇ। ਹੋਰ ਬਾਈ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਅੱਜ ਦੇ ਬਲੌਗ ਵਿੱਚ ਬਾਈ ਆਪਾਂ ਜਾ ਰਹੇ ਹਾਂ, ਆਪਣੀ ਦੋ ਮਸ਼ੀਨਾਂ ਛੱਡਣੀਆਂ ਬਾਈ ਆਪਾਂ ਨੇ ਅੱਜ ਆਪਣੇ sonalika tiger ਨਾਲ, ਠੀਕ ਆ। ਆਪਣਾ ਸਵਰਾਜ ਤਾਂ ਹੁਣ ਕੰਮ ਤੇ ਗਿਆ ਵਾ, ਤੁਹਾਨੂੰ ਪਤਾ ਸੀਜ਼ਨ ਦਾ ਟਾਈਮ ਆ, ਠੀਕ ਆ। ਬਾਕੀ ਹੁਣ ਆਪਾਂ ਟਾਈਗਰ ਉੱਪਰ ਲੈ ਕੇ ਚੱਲੇ ਆ ਬਈ ਮਸ਼ੀਨਾਂ ਨੂੰ, ਟਰਾਲਾ ਪਾ ਕੇ ਇਹਦੇ ਮਗਰ। ਬਲੌਗ 'ਚ ਬਣੇ ਰਹੋ, ਦਿਖਾਉਂਦੇ ਆ ਤੁਹਾਨੂੰ ਟਾਈਗਰ ਦੀ ਪਰਫਾਰਮੈਂਸ, ਮਸ਼ੀਨ ਲੋਡ ਕਰਕੇ ਵੀ ਕਿੰਨਾ ਕੁ ਚੱਲਦਾ ਵੀ। ਹਾਂਜੀ ਬਾਈ, ਕਰਦੇ ਹਾਂ ਆਪਾਂ ਟਾਈਗਰ ਨੂੰ ਸਟਾਰਟ। ਇਹ ਬਾਈ ਪੂਰੇ ਹੀਟਰ 'ਚ ਲੱਗਣੇ ਚਾਹੀਦੇ ਇਹਦੇ ਲਾਈਟਾਂ ਬੁਝੇ ਤੇ ਆਪਾਂ ਨੂੰ ਸਟਾਰਟ ਕਰਨਾ ਚਾਹੀਦਾ। ਇਹ ਸਾਰੇ ਸੈਂਸਰ ਗਰਮ ਹੋ ਜਾਂਦੇ ਆ। ਚੈੱਕ ਕਰੋ ਬਾਈ ਆਪਣੇ sonalika tiger ਦੀ ਲੁੱਕ ਟਰਾਲੇ ਨਾਲ ਆਪਣੀ ਮਸ਼ੀਨ ਆ। ਪਹਿਲਾਂ ਆਪਾਂ ਨੇ ਬਾਈ ਦੂਈ ਮਸ਼ੀਨ ਸ਼ਿਫਟ ਕਰਨ ਜਾਣਾ, ਉਹ ਤੋਂ ਬਾਅਦ ਇਹਨੂੰ ਕਰਨੇ ਆ। ਬਲੌਗ 'ਚ ਬਣੇ ਰਹੋ, ਤੁਹਾਨੂੰ ਦੇਖਣ ਨੂੰ ਮਿਲੂਗੀ ਇਹ ਸਾਰੀ। ਆਪਾਂ ਨੇ ਆ ਮਸ਼ੀਨ ਆਪਣੀ ਚਿੜੀਆ ਘਰ ਮਾ ਸ਼ਿਫਟ ਕਰਕੇ ਆਉਣੀ ਆ ਬਾਈ, ਉੱਥੇ ਛੱਤਬੀੜ ਮਾ। ਆਪਣਾ ਟਾਈਗਰ ਖੜਾ। ਦੇਖੋ ਬਾਈ, ਲੁੱਕ ਤਾਂ ਕੰਪਨੀ ਨੇ ਟਾਈਗਰ ਦੀ ਪੂਰੀ ਘੈਂਟ ਬਣਾਈ ਵੀ ਆ ਬਾਈ, ਦੇਖੋ। ਆ ਤਾਂ ਬਾਕੀ ਆਪਾਂ ਨੇ ਕਰਾ ਕਰਕੇ ਮੂਹਰੇ ਸੋਹਣਾ ਨਹੀਂ ਲੱਗਦਾ ਬਾਈ, ਨਹੀਂ ਵੇਟ ਬੂਟ ਪਾਏ ਹੋਏ ਬਹੁਤ ਜ਼ਿਆਦਾ ਸੋਹਣਾ ਲੱਗਦਾ, ਮਗਰਾੜ ਮੂੜ ਲੱਗੇ ਹੋਏ ਹੁਣ ਬਾਈ ਟਰੈਕਟਰ ਦੇ। ਬਾਈ ਦੇਖੋ, 19 ਮਾਡਲ ਕੋਇਲਕੋ ਮਸ਼ੀਨ ਆ 140, ਕਿਆ ਹਾਲਤ ਕਰੀ ਹੋਈ ਇਹਦੀ। ਆ ਦੇਖੋ, ਸਾਰਾ ਕੁਝ ਮਚੋਇਆ ਪਿਆ ਬਾਈ। ਕੰਪਨੀ ਵਾਲੀ ਮਸ਼ੀਨ ਆ। ਆ ਦੇਖੋ, ਪੱਲੀਆਂ ਲਾਈਆਂ ਹੋਈਆਂ ਬਾਈ, ਬੁਰੇ ਹਾਲ ਆ ਮਸ਼ੀਨਾਂ ਵਾਲਿਆਂ ਦੇ ਵੀ, ਕੰਪਨੀ ਵਾਲੇ। ਆ ਦੇਖੋ, ਲੌਕ ਪੈਂਦਾ ਹੁੰਦਾ ਬਾਈ, ਦੇਖੋ ਕਿਆ ਪਾਇਆ ਵਾ, ਦੇਖੋ ਸਰੀਏ ਮੋਸ ਕੇ ਪਾਇਆ ਵਾ। ਲੱਗ ਗਈ ਚਾਬੀ।
ਹੁਣ ਤਾਂ ਇੱਧਰ ਹੀ ਜਾਣੀ ਹੈ।
ਕੋਇਲਕੋ ਦਾ ਕੈਬਨ ਬੁਰਾ ਹੀ ਹਾਲ ਆ ਬਾਈ।
ਪੰਪ ਮਾਰਨਾ ਪੈਣਾ।
ਪੰਪ ਮਾਰਨਾ ਪਊਗਾ ਬਾਈ। ਬਾਕੀ ਤੇਲ ਵੀ ਲੋ ਦੱਸ ਰਹੀ ਆ, ਫਿਊਲ ਲੈਵਲ ਲੋ।
ਪੰਪ ਮਾਰਨਾ ਪੈਣਾ।
ਬਾਈ ਨਵੀਂ ਮਸ਼ੀਨ ਆ, ਦੇਖੋ ਕਿਆ ਹਾਲ ਕਰਤੇ ਆ। ਆਪਣੀ ਵਾਲੀ ਮਸ਼ੀਨ ਇਹਦੇ ਨਾਲੋਂ 100 ਗੁਣ ਚੰਗੀ ਆ ਬਾਈ, ਉਹ 16 ਮਾਡਲ, ਲਾਸਟ ਦਾ 16 ਮਾਡਲ ਆ ਉਹ।
ਦੇਖੋ ਬਾਈ, ਟਰੈਕਟਰ ਆਪਾਂ ਨੇ ਥੱਲੇ ਲਾ ਲਿਆ, ਇਹ ਚੜਾਈ ਚੜਾਉਣੀ ਆ ਬਾਈ ਹੁਣ। ਦੇਖੋ ਮਿੱਟੀ ਵੀ ਪੂਰੀ ਉਹ ਆ, ਠੀਕ ਆ। 4x4 ਦਾ ਜ਼ੋਰ ਦੇਖਿਓ ਬਾਈ, ਚੜਾਈ ਚੜਦਾ ਮਸ਼ੀਨ ਲੋਡ ਕਰਕੇ। ਉੱਪਰ ਬਾਈ ਸੜਕ ਪੱਟ ਦੇਣੀ ਸੀ ਮਸ਼ੀਨ ਨੇ, ਤਾਂ ਕਰਕੇ ਆਪਾਂ ਨੇ ਥੱਲੇ ਲੋਡ ਕਰ ਲੈਣੀ ਹੁਣ। ਆ ਗਿਆ ਬਾਈ ਝੋਟਾ, ਸਵਰਾਜ ਪੁਰਾਣਾ ਫੁੱਲ। ਦੇਖੀ ਬਾਈ, ਕੰਧੂਆ ਨਾ ਮਾਰੀ ਬਾਈ। ਸਟਾਰਟ ਵੀ ਇਹ ਤਾਂ ਬੜੀ ਔਖੀ ਹੁੰਦੀ ਆ, ਇਹਨੂੰ ਪੈਟਰੋਲ ਸੰਘਾਉਣਾ ਪੈਂਦਾ।
ਤੇਲ ਨਹੀਂ ਗੁਰੂ, ਇੱਥੇ ਵੀ ਪੈਟਰੋਲ ਹੈ।
ਚੱਲ।
ਚੱਲ, ਮੈਂ ਤੇ ਚੱਲਣ ਡਿਆ।
ਲਾਤਾ।
ਆਹੋ।
ਬਹੁਤ ਔਖੀ ਹੋਈ ਆ ਬਾਈ ਸਟਾਰਟ, ਹੋਈ ਓ ਨਹੀਂ ਬਾਈ।
ਰੁਕ ਜਾ। ਚੱਲ।
ਬਾਈ, ਬੁਰਾ ਹੀਲਾ ਬਾਈ ਮਸ਼ੀਨ ਦਾ।
ਹਾਂ।
ਬਾਈ, ਉਹ ਮਸ਼ੀਨ ਤਾਂ ਸਟਾਰਟ ਹੀ ਨਹੀਂ ਹੋਈ ਹੈਗੀ। ਫਿਰ ਹੁਣ ਆਪਾਂ ਆਪਣੀ ਲੋਡ ਕਰਨ ਆ ਗਏ ਬਾਈ, ਉਹ ਤਾਂ ਫਿਰ ਉੱਥੇ ਹੀ ਖੜਾਤੀ ਬਾਈ, ਸਟਾਰਟ ਹੀ ਨਹੀਂ ਹੋਈ। ਮਹਾਂ ਉਹਨੂੰ ਆ ਕੇ ਦੇਖ ਲੈਂਦੇ ਕਿ ਆਪਣੀ ਦਿਹਾੜੀ ਲੇਟ ਹੋ ਰਹੀ ਆ। ਫਿਰ ਤੁਹਾਨੂੰ ਪਤਾ ਆਪਣਾ ਕੰਮ ਸਟਾਰਟ ਕਰਨਾ ਬਾਈ ਉੱਥੇ। 8:30 ਦਾ ਟਾਈਮ ਹੋ ਗਿਆ ਬਾਈ। ਹਾਂਜੀ ਬਾਈ, ਫਾਈਨਲੀ ਆਪਾਂ ਨੇ ਆਪਣੀ ਐਕਸਕਾਵੇਟਰ ਨੂੰ ਲੋਡ ਕਰ ਲਿਆ sonalika tiger ਤੇ। ਠੀਕ ਆ ਬਾਈ, ਦਿਖਾਉਂਦੇ ਆ ਤੁਹਾਨੂੰ ਸੋਨਾਲੀਕਾ ਬਾਈ। ਇਹ ਤੋਂ ਕਿਆ ਲੋਡ ਮੰਨਣਾ ਬਾਈ, ਚਲੋ ਫਿਰ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿਆ ਪਰਫਾਰਮੈਂਸ ਰਹਿੰਦੀ ਹੈ ਇਹਦੀ। ਹਾਂਜੀ ਬਾਈ, HP pump ਪਰ ਪਹੁੰਚੇ ਆਪਾਂ ਮੈਕਡੀ ਕੋਲ। ਤੇ KFC ਹੈ ਬਾਈ ਇਹਦਾ। ਆ ਵਿੱਚ ਡੱਗੀ ਵਿੱਚ ਚਾਬੀ, ਟਾਕੀ ਖੋਲ ਕੇ ਖੋਲ ਲਾ। ਡੀਜ਼ਲ ਪਾਉਣ ਲੱਗਿਆ ਬਾਈ ਮਸ਼ੀਨ ਮਾ। ਕਿੰਨੇ ਦਾ ਪਾਉਣਾ ਵੀਰ ਜੀ? ਦੇਖੋ ਤੁਸੀਂ ਕਿੰਨੇ ਕੁ ਦਾ। ਬਾਈ, 10,000 ਦਾ ਤੇਲ ਪਵਾਇਆ ਆਪਾਂ ਨੇ ਮਸ਼ੀਨ ਮਾ। ਪਾਇਆ ਤਾਂ ਬਾਈ ਮੈਂ 230 ਕੁ ਲੀਟਰ ਤੇਲ ਪੈ ਜਾਂਦਾ। ਚੱਲ ਗਿਆ ਇਹ ਮੀਟਰ। ਠੀਕ ਹੈ ਜੀ।
ਹਾਂ, ਪਿੰਡ ਵਾਲੀ ਸਾਈਡ ਮੁੜ ਗਿਆ।
ਉਹ ਜਿਹੜੇ ਰਸਤੇ ਨੂੰ ਗਏ ਤੇ ਆਪਾਂ। ਹਾਂਜੀ, 114 ਲੀਟਰ ਪੈ ਗਿਆ ਜੀ, ਦੇਖੋ, 10,000 ਦਾ। ਬਸ ਚੱਲਦੇ ਆ ਬਾਈ ਆਪਾਂ ਹੁਣ। ਚੱਲ ਮੂਹਰੇ ਮੂਹਰੇ ਆ ਜਾਈਂ ਮੋਟਰਸਾਈਕਲ ਲੈ ਕੇ। ਆ ਦੇਖੋ ਜੀ, ਜੀਜਾ ਘਰ ਪਹੁੰਚ ਗਏ ਜੀ ਆਪਾਂ।
ਦੇਖੋ ਬਾਈ, ਚਿੜੀਆ ਘਰ 'ਚ ਐਲੀਫੈਂਟ ਖੜੇ ਆ। ਹਾਂਜੀ ਬਾਈ, ਫਾਈਨਲੀ ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚ ਗਏ। ਹਾਂ, ਇੱਥੇ ਲਾ ਦੋ।
ਟਰਾਲਾ ਤਾਂ ਖੁੱਲਣਾ ਪਏਗਾ ਨਾ।
ਹਾਂ, ਕੋਈ ਨਾ, ਟਾਇਰ ਬੰਦ ਹੋ ਪਹਿਲਾਂ ਇਹਦੇ। ਕਰਦੇ ਆ ਮਸ਼ੀਨ ਨੂੰ ਅਨਲੋਡ ਬਾਈ। ਹੋ ਗਿਆ ਬਾਈ ਆਪਣਾ ਕੰਮ ਸਟਾਰਟ। ਚੱਲੀਏ ਬਾਈ ਆਪਾਂ ਫਿਰ, ਚੱਲੀ ਜਾਣ ਦੇ ਬਾਅਦ ਚੱਲਦੇ ਆਪਾਂ ਹੁਣ। ਹਾਂਜੀ ਬਾਈ, ਹੁਣ ਹੋਈ ਆ ਬਾਈ ਮਸੋਂ ਮਸ਼ੀਨ ਸਟਾਰਟ ਆਹ। ਹੁਣ ਆਪਾਂ ਦੂਈ ਆਪਣੀ ਛੱਡਿਆ, ਹੁਣ ਇਹਨੂੰ ਆਇਆ ਲੋਡ ਕਰਨ। ਇਹ ਵੀ ਛੱਡਣੀ ਆ ਬਾਈ ਕੰਮ ਪਰ। ਆਹ ਦੇਖੋ ਬਾਗੜ ਦਾ ਕਿਆ ਹਾਲ ਆ, ਬੁਰਾ ਹਾਲ ਕਰਿਆ ਵਾ ਬਾਈ। ਦੇਖੋ ਬਾਈ, ਮਸ਼ੀਨ ਹੋ ਰਹੀ ਆ ਲੋਡ। ਬਾਈ ਮਸ਼ੀਨ ਤਾਂ ਹੋ ਗਈ ਲੋਡ, ਚੱਲ ਤਾਰਦੇ ਇਹਨੂੰ ਕੰਮ ਤੇ। ਆਹ ਖੜਾ ਆਪਣਾ ਝੋਟਾ। ਹਾਂਜੀ ਬਾਈ, ਮਸ਼ੀਨ ਤਾਂ ਆਪਾਂ ਨੇ ਤਾਰਤੀ ਉਰੇ। ਇੱਥੇ ਬੇਸਮੈਂਟ 'ਚ ਵੱਟਣੀ ਆ ਥੋੜੀ ਜਿਹੀ।
ਮਸ਼ੀਨ ਦਾ ਬੁਰਾ ਹੀ ਹਾਲ ਆ ਬਾਈ। ਹਾਂਜੀ ਬਾਈ, ਹੁਣ ਆਪਾਂ ਫੇਰ ਜਾ ਰਹੇ ਹਾਂ ਮਸ਼ੀਨ ਪਰ। ਮਸ਼ੀਨ ਪਰ ਬਾਈ ਸਵੇਰੇ ਆਪਣਾ ਗਰੀਸ ਗਨ ਘਰਾਂ ਹੀ ਭੁੱਲ ਗਏ ਤੇ ਉਹ ਗਰੀਸ ਤੁਹਾਨੂੰ ਪਤਾ ਘੜੀ ਘੜੀ ਮਾਰਨਾ ਪੈਂਦਾ ਬਾਈ, ਪਿੰਨਾਂ ਪੁੰਨਾਂ ਠੀਕ ਰਹਿੰਦੀਆਂ। ਤੇ ਉਹ ਨਾਲੇ ਆਪਾਂ ਏਸੀ ਵਾਲੀ ਬੈਲਟ ਲੈ ਚੱਲੇ ਆ ਬਾਈ, ਉਹ ਵੀ ਘਰਾਂ ਭੁੱਲ ਗਏ, ਤੁਹਾਨੂੰ ਪਤਾ ਟਾਈਮ ਨਹੀਂ ਲੱਗਿਆ ਪਾਉਣ ਦਾ। ਤੇ ਨਾਲੇ ਆਪਾਂ ਆਪਰੇਟਰ ਨੂੰ ਲੈ ਕੇ ਆਉਣਾ, ਉਹਦੇ ਕੋਲ ਸਾਧਨ ਨਹੀਂ ਹੈਗਾ ਅੱਜ ਆਉਣ ਨੂੰ। ਹਾਂਜੀ ਬਾਈ, ਚੱਲ ਰਹੀ ਆ ਆਪਣੀ ਮਸ਼ੀਨ। ਉਹ ਖੜਾ ਆਪਣਾ ਝੋਟਾ ford endeavour। ਦੇਖੋ ਬਾਈ ਮਸ਼ੀਨ। ਬਾਈ ਦੇਖੋ, ਮਾੜੀ ਕਿਸਮਤ, tyre fut ਗਿਆ ਬਾਈ ਗੱਡੀ ਦਾ। ਐਡਾ ਪਤਾ ਨਹੀਂ ਕਿਆ ਵੱਜਿਆ ਕਿਆ ਨਹੀਂ ਵੱਜਿਆ, ਉਹ ਪਤਾ ਨਹੀਂ ਬਾਈ, ਨੁਕਸਾਨ ਹੋ ਗਿਆ। ਬਾਕੀ ਬਚਾਅ ਵੀ ਹੋ ਗਿਆ ਬਾਈ। ਚੱਲ ਪਿਛਲਾ tyre ਥਾ ਆਵੇ ਇੱਥੇ ਵੀ ਨੀ ਲੱਗਣਾ ਬੁਗੇ, ਉਰੇ ਵਿੱਚ ਕੋਣੀ ਚੱਕ ਕੋਈ ਨਾ, ਉਹ ਗੱਬੇ ਸੈਂਟਰ ਮਾ ਹੀ ਆ, ਲਾ ਲਾ ਜੇ ਤੇ ਇੱਧਰ ਲਾਗ ਪਰ। ਪਹਿਲੀ ਵਾਰ ਗੱਡੀ ਆ ਜੇ, ਦੇਖੋ ਕਿਆ ਹਾਲ ਹੋਇਆ ਪਿਆ ਇਹਦਾ। ਬਹੁਤ ਮਾੜਾ ਹੋਇਆ ਬਈ, tyre fut ਗਿਆ। ਚੱਲ ਕੋਈ ਚੱਕਰ ਨਹੀਂ ਬਈ। ਹਾਂਜੀ ਬਾਈ, tyre ਤਾਂ ਚੇਂਜ ਕਰ ਲਿਆ। ਦੇਖੋ ਕਿੰਨੀ ਬੈਡ ਲੁੱਕ ਆ ਗਈ ਆ endeavour ਦੀ। ਆ ਦੇਖੋ ਫਰੰਟ ਲੁੱਕ ਦੇਖੋ। ਚਲੋ ਚੇਂਜ ਕਰ ਲਿਆ ਇਹਦਾ ਵੀ। ਆ ਜਾ ਬਈ।